ਹੈਲੋ ਦੋਸਤੋ, ਕਿਵੇਂ ਹੋ ਸਾਰੇ? ਉਮੀਦ ਹੈ ਸਾਰੇ ਵਧੀਆ ਹੋਵੋਗੇ। ਤੁਹਾਡਾ ਸਵਾਗਤ ਹੈ ਸਾਡੇ YouTube channel ਤੇ Mr&MrsArtist। ਤੇ ਇਹ ਹੈ ਮਿਸਟਰ ਆਰਟਿਸਟ, ਮੈਂ ਆ ਮਿਸਿਸ ਆਰਟਿਸਟ। ਤੇ ਅਸੀਂ ਅੱਜ ਕਰਨ ਲੱਗੇ ਆ ਇੱਕ ਆਰਟ, ਜਿਹਦੇ ਵਿੱਚ ਆਪਾਂ ਇੱਕ ਇੱਕ ਰੁਪਏ ਦੇ ਸਿੱਕੇ ਨੇ, ਉਹਨਾਂ ਦੀ ਕੁਝ ਕਲਾਕਾਰੀ ਕਰਾਂਗੇ। ਤੇ ਜੁੜੇ ਰਹੋ ਵਲੌਗ ਦੇ ਨਾਲ, ਦੇਖਦੇ ਹਾਂ ਆਪਾਂ ਅੱਜ ਕੀ ਕਰਦੇ ਹਾਂ। ਫਿਲਹਾਲ ਇਹ ਕਰ ਰਹੇ ਆ ਡਬਲ ਟੇਪ। ਡਬਲ ਟੇਪ ਨੂੰ ਲਾ ਰਹੇ ਸਿੱਕਿਆਂ ਦੇ ਉੱਤੇ। ਅਸੀਂ ਇੱਕ ਇੱਕ ਕਰਕੇ ਸਿੱਕਿਆਂ ਦੇ ਉੱਤੇ ਡਬਲ ਟੇਪ ਲਾਵਾਂਗੇ।
ਗੈਸ ਕਰੋ ਕੀ ਹੋ ਸਕਦਾ ਗਾ, ਕੀ
ਹਾਂ, ਐਨੀ ਗੈਸ? ਹੁਣ ਤਾਂ ਕਮੈਂਟ ਕਰਕੇ ਦੱਸੋ ਕਿ ਆਪਾਂ ਕੀ ਬਣਾ ਰਹੇ ਹਾਂ।
ਲਾਈਕ।
ਰੁਪਇਆਂ ਦੇ ਉੱਤੇ ਚੇਪੀਆਂ ਲਾ ਲੀਆਂ, ਡਬਲ ਟੇਪ ਹੋ ਗਈ ਹੈ ਡਨ।
ਸਾਡੇ ਕੋਲੇ ਸੈਕਿੰਡ ਟਾਸਕ ਸੀਗਾ ਇਹਨਾਂ ਰੁਪਇਆਂ ਨੂੰ ਇਸ ਬੋਰਡ ਤੋਂ ਥੱਲੇ ਉਤਾਰਨਾ, ਤੇ ਅਸੀਂ ਹੌਲੀ ਹੌਲੀ ਕਰ ਕਰਕੇ ਇਹਨਾਂ ਨੂੰ ਲਾਹ ਰਹੇ ਹਾਂ ਕਿਉਂਕਿ
ਇਹ ਤਾਂ ਦੱਸੋ, ਬੋਰਡ ਤੋਂ ਥੱਲੇ ਕਿਉਂ ਉਤਾਰ ਰਹੇ ਹੋ?
ਥੱਲੇ ਲਾਹ ਰਹੇ ਹਾਂ ਕਿਉਂਕਿ ਆਪਾਂ ਜਿਹੜੀ ਪੇਂਟਿੰਗ ਆ ਬੋਰਡ ਤੇ ਬਣਾਵਾਂਗੇ ਨਾ।
ਹਾਂ।
ਇਸ ਕਰਕੇ ਬਲੈਕ ਬੋਰਡ ਆ ਨਾ ਜਿਹੜਾ, ਇਹਦੇ ਤੇ ਆਪਾਂ ਇਹ ਪੇਂਟਿੰਗ ਬਣਾਉਣੀ ਆ। ਤੇ ਇਹ ਇੱਕ ਇੱਕ ਕਰਕੇ ਆਪਾਂ ਰੁਪਏ ਥੱਲੇ ਉਤਾਰ ਰਹੇ ਹਾਂ ਕਿਉਂਕਿ ਇਹ ਫਿਰ ਹੱਥ ਨਾਲ ਵੀ ਚਿਪ ਰਹੇ ਆ ਤੇ ਸਾਨੂੰ ਇਹ ਆ ਵੀ ਆਪਸ 'ਚ ਵੀ ਨਾ ਚਿਪਕ ਜਾਣ। ਤਾਂ ਕੁਝ ਪੈਸੇ ਉੱਧਰ ਉਹ ਲਾਹ ਰਹੇ ਆ, ਕੁਝ ਪੈਸੇ ਮੈਂ ਇੱਧਰ ਉਤਾਰ ਰਹੀ ਹਾਂ। ਤੇ ਹੌਲੀ ਹੌਲੀ ਕਰਕੇ ਅਸੀਂ ਸਾਰੇ ਪੈਸੇ ਜਿਹੜੇ ਉਤਾਰ ਲਏ। ਆਲਮੋਸਟ ਪੈਸਿਆਂ ਦਾ ਖਲਾਰਾ is done. Guys ਦੇਖੋ, ਤੁਸੀਂ ਦੱਸੋ ਕਿੰਨਾ ਸੋਹਣਾ ਬਣ ਗਿਆ ਨਾ, ਤੇ ਤੁਸੀਂ ਦੱਸੋ ਵੀ ਕਿੱਦਾਂ ਦਾ ਲੱਗਿਆ ਤੁਹਾਨੂੰ ਸਾਡਾ ਆਰਟ। ਅਜੇ ਇਹਨਾਂ ਨੂੰ ਥੋੜਾ ਪੈਂਡਿੰਗ ਆ ਨਾ ਕਿ ਬਸ ਡਨ ਆ?
ਆਲਮੋਸਟ ਜਿਹੜਾ ਨੈਕਸਟ ਤਾਂ
ਸਾਰਾ ਜਲਦੀ ਗਿਆ ਸੀਗਾ।
ਹਾਂਜੀ ਦੋਸਤੋ, ਸਾਡੀ ਪੇਂਟਿੰਗ ਬਣ ਕੇ ਰੈਡੀ ਆ ਤੇ ਤੁਸੀਂ ਦੱਸੋ ਕਿਵੇਂ ਲੱਗੀ ਆ। ਬੜੇ ਦਿਨਾਂ ਦਾ ਮਨ ਸੀਗਾ ਇਹ ਚੀਜ਼ ਕਰਨ ਦਾ, ਕੋਈ ਡਿਫਰੈਂਟ ਜਿਹਾ ਆਈਡੀਆ ਲਗਾ ਕੇ ਬਣਾਉਣ ਦੀ ਕੋਸ਼ਿਸ਼ ਕੀਤੀ ਆ। ਸਾਰਿਆਂ ਨਾਲੋਂ ਔਖਾ ਕੰਮ ਇਹਦੇ ਵਿੱਚ ਕੀ ਸੀਗਾ ਕਿ ਅਸੀਂ ਇੱਕ ਇੱਕ ਰੁਪਏ ਤੇ ਇੱਕ ਇੱਕ ਡਬਲ ਟੇਪ ਲਗਾਈ।
ਡਬਲ ਟੇਪ ਲਗਾਈ।
ਉਹ ਇਦਾਂ ਹੁੰਦਾ ਸੀ ਕਿ ਹੱਥ ਨਾਲ ਵੀ ਚਿਪ ਜਾਂਦੀ ਸੀ ਨਾਲ ਨਾਲ, ਤੇ ਬਹੁਤ ਔਖਾ ਹੈਂਡਲ ਕਰਕੇ ਇਹਨੂੰ ਚਿਪਿਆ ਇਹਦੇ ਤੇ, ਠੀਕ ਹੈ। ਆਲ ਓਵਰ ਰਿਜ਼ਲਟ ਬਹੁਤ ਸੋਹਣਾ ਆਇਆ ਹੈਗਾ। ਇਹ ਬਹੁਤ ਸੋਹਣਾ ਜਿਹਾ ਫਰੇਮ ਕਰਾਵਾਂਗੇ ਤੇ ਲਗਾਵਾਂਗੇ ਆਪਣੇ ਘਰੇ, ਠੀਕ ਹੈ।
ਤਾਂ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਲਾਈਕ ਕਰੋ, ਕਮੈਂਟ ਕਰੋ ਕਿ ਤੁਹਾਨੂੰ ਕਿਵੇਂ ਦੀ ਲੱਗੀ ਹੈ ਸਾਡੀ ਆਰਟ। ਤੇ ਨਾਲ ਹੀ ਇਹਨਾਂ ਦਾ ਚੈਨਲ ਆ ਬਿੱਟੂ ਬੌਸ ਆਰਟਿਸਟ, ਇਹਨੂੰ ਵੀ ਸਬਸਕ੍ਰਾਈਬ ਕਰ ਲਿਓ। YouTube ਤੇ ਵੀ ਆ ਔਰ Instagram ਤੇ ਵੀ ਆ, ਉਹਦੇ ਤੇ ਤੁਹਾਨੂੰ ਅਲੱਗ-ਅਲੱਗ ਟਾਈਪ ਦੀਆਂ ਪੇਂਟਿੰਗਸ ਔਰ ਪੈਨਸਿਲ sketch ਵੀਡੀਓਜ਼ ਦੇਖਣ ਨੂੰ ਮਿਲਣਗੀਆਂ। ਜੇ ਤੁਸੀਂ ਵੀ ਇਦਾਂ ਦਾ ਬਣਵਾਉਣਾ ਚਾਹੁੰਦੇ ਹੋ ਪੋਰਟਰੇਟ ਤਾਂ ਸਾਡੇ ਨਾਲ ਜ਼ਰੂਰ ਕੰਟੈਕਟ ਕਰਿਓ, ਨੰਬਰ ਤੁਹਾਨੂੰ ਮਿਲ ਜਾਏਗਾ ਬਾਇਓ ਦੇ ਵਿੱਚ। Thank you so much.
Bye bye. ਆਹ ਦੇਖੋ ਜੀ, ਫਾਈਨਲ ਲੁੱਕ ਆ, ਬੜਾ ਪਿਆਰਾ ਲੱਗ ਰਿਹਾ। ਬਹੁਤ ਪਿਆਰਾ ਬਣਿਆ ਗਾ। ਇੱਕ ਓਂਕਾਰ।